City home ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਮੌਜੂਦ ਹਾਂ ਮੈਨਚੈਸਟਰ ਆਫ ਇੰਡੀਆ ਕਹੇ ਜਾਣ ਵਾਲੇ ਮਹਾਨਗਰ ਲੁਧਿਆਣਾ ਦੇ ਵਿੱਚ। ਵਪਾਰੀਆਂ ਦੀ ਨਗਰੀ ਹੈ, ਵਪਾਰੀਆਂ ਦਾ ਗੜ੍ਹ ਹੈ। ਬਹੁਤ ਤਰ੍ਹਾਂ ਦੇ ਵਪਾਰ ਨੇ ਜੋ ਲੁਧਿਆਣੇ ਸ਼ਹਿਰ ਦੇ ਨਾਲ ਰਿਲੇਟਡ ਨੇ ਔਰ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਦੇ ਢਿੱਡ ਦੀ ਭੁੱਖ ਹੈ ਜੋ ਉਹ ਲੁਧਿਆਣਾ ਸ਼ਹਿਰ ਮਿਟਾਉਂਦਾ ਹੈ। ਸੋ ਗੱਲ ਕਰਾਂਗੇ ਅੱਜ, ਇਹ ਇੱਕ ਕੱਪੜਾ ਮੇਰੇ ਹੱਥ 'ਚ ਜੋ ਤੁਹਾਨੂੰ ਨਜ਼ਰ ਆ ਰਿਹਾ ਹੈ, ਇਹ ਜਸਟ ਇੱਕ ਦੇਖਣ ਨੂੰ ਸਿੰਪਲ ਕੱਪੜਾ ਨਜ਼ਰ ਆ ਰਿਹਾ ਵੀ ਇਹ ਕੱਪੜਾ ਹੈ। ਇਹਦੀ ਅਗਰ ਕੋਈ ਟੀ-ਸ਼ਰਟ ਬਣੇਗੀ ਜਾਂ ਕੋਈ ਕੱਪੜਾ ਬਣੇਗਾ ਤੇ ਮਾਰਕੀਟ ਦੇ ਵਿੱਚ ਉਹ ਆਪਣੀ ਕੀਮਤ ਦੇ ਲਾਭ 200, 300 ਜਾਂ 400 ਜਾਂ 500 ਦੇ ਹਿਸਾਬ ਨਾਲ ਵਿਕੇਗੀ। ਪਰ ਉਹ ਟੀ-ਸ਼ਰਟ ਬਣਾਉਣ ਦੇ ਪਿੱਛੇ ਕਿੰਨੇ ਲੋਕਾਂ ਦੀ ਮਿਹਨਤ ਹੈ, ਕਿੰਨੇ ਲੋਕ ਉਸ ਕੱਪੜੇ ਨੂੰ ਬਣਾਉਣ ਦੇ ਲਈ ਆਪਣਾ ਯੋਗਦਾਨ ਪਾਉਂਦੇ ਨੇ ਔਰ ਕਿੰਨੀਆਂ ਫੈਕਟਰੀਆਂ ਦੇ ਵਿੱਚ ਜੋ ਲੇਬਰ ਕੰਮ ਕਰਦੀ ਹੈ, ਉਹਨਾਂ ਦੇ ਰੋਜੀ ਰੋਟੀ, ਬਾਲ ਬੱਚਿਆਂ ਦੀਆਂ ਫੀਸਾਂ, ਬਾਲ ਬੱਚਿਆਂ ਦੀਆਂ ਵੀ ਭੁੱਖ ਉਸ ਵਪਾਰ ਤੋਂ ਮਿਟਦੀ ਹੈ। ਸੋ ਅੱਜ ਗੱਲ ਕਰਾਂਗੇ ਤੁਹਾਨੂੰ ਇਸ ਕੱਪੜੇ ਦੇ ਬਾਰੇ, ਇਸ ਪ੍ਰੋਸੈਸ ਦੇ ਬਾਰੇ ਵੀ ਇਸ ਕੱਪੜੇ ਨੂੰ ਬਣਾਉਣ ਦੇ ਪਿੱਛੇ ਕਿੰਨੀ ਮਿਹਨਤ ਦੀ ਔਰ ਕਿੰਨੀ ਲੇਬਰ ਦੀ ਔਰ ਕਿੰਨੀ ਤਰ੍ਹਾਂ ਦੇ ਪ੍ਰੋਸੈਸ ਦੀ ਜ਼ਰੂਰਤ ਪੈਂਦੀ ਹੈ। ਅੱਜ ਤੁਹਾਨੂੰ ਇਸ ਦੱਸਾਂਗੇ ਇਸ ਖਾਸ ਰਿਪੋਰਟ ਦੇ ਵਿੱਚ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਧਾਗਾ ਬਣ ਕੇ ਮਿੱਲਾਂ ਚੋਂ ਤਿਆਰ ਹੋ ਜਾਂਦਾ, ਇਸ ਤਰ੍ਹਾਂ ਦੇ ਕੋਨਿੰਗ ਹੋ ਕੇ ਇਸ ਤੋਂ ਬਾਅਦ ਇਹ ਮਸ਼ੀਨਾਂ ਤੇ ਜਾਣਾ ਤੇ ਮਸ਼ੀਨਾਂ ਇਹਦਾ ਕੱਪੜਾ ਬਣਾਉਣਗੀਆਂ, ਨੀਟਿੰਗ ਕਰਨਗੀਆਂ। ਸੋ ਉਸ ਤੋਂ ਬਾਅਦ ਦਾ ਪ੍ਰੋਸੈਸ ਹੈ ਜੋ ਤੁਹਾਨੂੰ ਅੱਗੇ ਦਿਖਾਵਾਂਗੇ ਵੀ ਕੱਪੜਾ ਬਣਨ ਤੋਂ ਬਾਅਦ ਕਿਸ ਢੰਗ ਨਾਲ ਅੱਗੇ ਫਿਨਿਸ਼ਿੰਗ ਤੇ ਜਾਂਦਾ ਹੈ, ਡਾਈਂਗਾਂ ਤੇ ਜਾਂਦਾ ਹੈ, ਕਲਰ ਹੋਣ ਲਈ ਜਾਂਦਾ ਹੈ, ਉਹ ਤੁਹਾਨੂੰ ਅਗਲੀਆਂ ਤਸਵੀਰਾਂ ਵਿੱਚ ਦਿਖਾਉਂਦੇ ਹਾਂ। ਸੋ ਹੁਣ ਤੁਸੀਂ ਦੇਖ ਸਕਦੇ ਹੋ ਵੀ ਡਾਈਂਗ ਦੇ ਉੱਪਰ ਕੱਪੜਾ ਪਹੁੰਚ ਗਿਆ ਔਰ ਫਿਨਿਸ਼ਿੰਗ ਹੋ ਰਿਹਾ। ਅਲੱਗ-ਅਲੱਗ ਰੰਗਾਂ ਦੇ ਵਿੱਚ ਕੱਪੜਾ ਡਾਈ ਕੀਤਾ ਜਾਏਗਾ। ਸੋ ਗੱਲ ਕਰਾਂਗੇ ਡਾਈਂਗ ਦੀ ਫਿਨਿਸ਼ਿੰਗ ਤੋਂ ਬਾਅਦ। ਡਾਈਂਗ ਦੀ ਫਿਨਿਸ਼ਿੰਗ ਤੋਂ ਬਾਅਦ ਕੱਪੜਾ ਡਾਈ ਹੋ ਕੇ ਪਹੁੰਚ ਜਾਂਦਾ ਹੈ ਟਿਊਬਲਰ ਤੇ। ਸੋ ਤੁਸੀਂ ਦੇਖ ਰਹੇ ਹੋ ਕੱਪੜਾ ਦੇਖੋ ਕਿੱਦਾਂ ਪ੍ਰੈਸ ਹੋ ਕੇ ਨੀਚੇ ਆ ਰਿਹਾ ਹੈ।
ਔਰ ਨੀਚੇ ਆਉਣ ਤੋਂ ਬਾਅਦ ਜੋ ਇਹ ਦੇਖੋ, ਇਹਦਾ ਰੋਲ ਬਣ ਗਿਆ, ਇਹਨੂੰ ਪੈਕਿੰਗ ਕਰ ਦਿੱਤਾ ਗਿਆ ਲਿਫਾਫਾ ਚੜ੍ਹਾ ਕੇ ਵੀ, ਤਾਂ ਕਿ ਇਹਦਾ ਅੱਗੇ ਪ੍ਰੋਸੈਸ ਲਈ ਇਹ ਹੌਜ਼ਰੀ ਦੇ ਅੰਦਰ ਜਾਣਾ ਵੀ, ਤਾਂ ਕਿ ਕੱਪੜਾ ਕਿਸੇ ਢੰਗ ਨਾਲ ਗੰਦਾ ਨਾ ਹੋ ਸਕੇ, ਮੈਲਾ ਨਾ ਹੋ ਸਕੇ, ਵੀ ਇਹ ਫਰੈਸ਼ ਕੱਪੜਾ ਹੌਜ਼ਰੀ ਦੇ ਵਿੱਚ ਪਹੁੰਚੇ ਤੇ ਉੱਥੇ ਜਾ ਕੇ ਅੱਗੇ ਦਾ ਪ੍ਰੋਸੈਸ ਸ਼ੁਰੂ ਹੋਵੇ। ਉਹ ਵੀ ਤੁਹਾਨੂੰ ਹੁਣ ਅੱਗੇ ਦਿਖਾਉਂਦੇ ਆ ਵੀ ਅੱਗੇ ਹੌਜ਼ਰੀ ਦਾ ਪ੍ਰੋਸੈਸ ਕੀ ਹੈ। ਇਹ ਕੱਪੜਾ ਹੌਜ਼ਰੀ ਦੇ ਵਿੱਚ ਪਹੁੰਚ ਗਿਆ ਤੇ ਹੁਣ ਇਹ ਕਟਿੰਗ ਹੋਏਗਾ ਔਰ ਉਸ ਤੋਂ ਬਾਅਦ ਇਹ ਸਟਿਚਿੰਗ ਹੋਏਗਾ, ਸਟਿਚਿੰਗ ਹੋਣ ਤੋਂ ਬਾਅਦ ਇਹ ਪੈਕਿੰਗ ਹੋਏਗਾ। ਔਰ ਇਹ ਸਾਰਾ ਜੋ ਅੱਜ ਤੁਹਾਨੂੰ ਪ੍ਰੋਸੈਸ ਦਿਖਾਇਆ, ਇਹ ਇੱਕ ਕੱਪੜੇ ਦਾ ਪ੍ਰੋਸੈਸ ਹੈ ਵੀ ਕੱਪੜੇ ਤੋਂ ਟੀ-ਸ਼ਰਟ ਬਣਾਉਣ ਦੇ ਲਈ ਕਿੰਨੇ ਪ੍ਰੋਸੈਸ ਦੀ ਲੋੜ ਪੈਂਦੀ ਹੈ ਔਰ ਕਿੰਨੀ ਮਿਹਨਤ ਦੀ ਲੋੜ ਪੈਂਦੀ ਹੈ। ਤੋ ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।